ਕ੍ਰਿਸਮਸ ਤੋਂ ਪਹਿਲਾਂ ਜਗਾਈਆਂ ਜਾਂਦੀਆਂ ਮੋਮਬੱਤੀਆਂ ਦੇ ਅਰਥ ਅਤੇ ਰੰਗਾਂ ਬਾਰੇ ਅੱਜ ਅਸੀਂ ਜਾਣਦੇ ਹਾਂ। ਆਗਮਨ, ਭਾਵ ਕਿ ਆਮਦ। ਕ੍ਰਿਸਮਸ ਦੇ ਪਹਿਲੇ ਐਤਵਾਰ ਨੂੰ ਜਗਾਈਆਂ ਜਾਂਦੀਆਂ ਚਾਰ ਮੋਮਬੱਤੀਆਂ ਨੂੰ ਆਮਦ ਦੀਆਂ ਮੋਮਬੱਤੀਆਂ ਕਿਹਾ ਜਾਂਦਾ ਹੈ। ਇਹਨਾਂ ਨੂੰ ਉਮੀਦ, ਪਿਆਰ, ਆਨੰਦ ਅਤੇ ਸ਼ਾਂਤੀ, ਜੋ ਪ੍ਰਭੂ ਯਿਸੂ ਦੁਆਰਾ ਸਾਡੇ ਲਈ ਲਿਆਏ ਗਏ ਗੁਣਾਂ ਨੂੰ ਦਰਸਾਉਂਦੀਆਂ ਹਨ ਅਤੇ ਇਹ ਚਾਰ ਮੋਮਬੱਤੀਆਂ ਇਕੱਠ ਦਾ ਵੀ ਪ੍ਰਤੀਕ ਹਨ। ਮੋਮਬੱਤੀਆਂ ਦੇ ਰੰਗ ਜਾਮਣੀ, ਗੁਲਾਬੀ ਅਤੇ ਚਿੱਟਾ ਹੁੰਦੇ ਹਨ, ਭਾਵ ਕਿ ਪਹਿਲੀਆਂ ਦੋ ਮੋਮਬੱਤੀਆਂ ਜਾਮਣੀ ਰੰਗ ਦੀਆਂ ਹੁੰਦੀਆਂ ਨੇ, ਜੋ ਇਹ ਦਰਸਾਉਂਦੀਆਂ ਨੇ ਜਿਵੇਂ ਆਮ ਤੌਰ ਤੇ ਜਾਮਣੀ ਇੱਕ ਧਾਰਮਿਕ ਰੰਗ ਹੈ ਅਤੇ ਆਮਦ ਦੀ ਸ਼ੁਰੂਆਤ ਦਾ ਸਮਾਂ ਹੈ, ਜਦੋਂ ਅਸੀਂ ਆਪਣੇ ਪਾਪਾਂ ਤੋਂ ਤੌਬਾ ਕਰਦੇ ਹਾਂ ਤੇ ਚਿੰਤਨ ਵਿੱਚ ਹੁੰਦੇ ਹਾਂ। ਪਹਿਲੇ ਐਤਵਾਰ ਨੂੰ ਜਗਾਈ ਜਾਂਦੀ ਮੋਮਬੱਤੀ ਨੂੰ ਉਮੀਦ ਦੀ ਮੋਮਬੱਤੀ ਕਿਹਾ ਜਾਂਦਾ ਹੈ। ਇਹ ਜਾਮਣੀ ਰੰਗ ਦੀ ਹੁੰਦੀ ਹੈ, ਜੋ ਮਸੀਹ ਦੇ ਆਉਣ ਦਾ ਪ੍ਰਤੀਕ ਹੈ। ਇਸ ਨੂੰ ਭਵਿੱਖਬਾਣੀ ਦੀ ਮੋਮਬੱਤੀ ਵੀ ਕਿਹਾ ਜਾਂਦਾ ਹੈ ਅਤੇ ਮਨੁੱਖਾਂ ਦੇ ਪਾਪਾਂ ਦੀ ਪਰਮੇਸ਼ਵਰ ਦੀ ਮਾਫ਼ੀ ਨੂੰ ਦਰਸਾਉਂਦੀ ਹੈ। ਜਾਮਣੀ ਰਵਾਇਤੀ ਤੌਰ ਤੇ ਆਮਦ ਦੀ ਮੋਮਬੱਤੀ ਵਿੱਚੋਂ ਸਭ ਤੋਂ ਮਹੱਤਵਪੂਰਨ ਹੈ। ਇਹ ਧਾਰਮਿਕ ਪੁਸ਼ਾਕਾਂ ਦੇ ਲਈ ਵਰਤੇ ਜਾਣ ਵਾਲੇ ਧਾਰਮਿਕ ਕੱਪੜਿਆਂ ਦਾ ਰੰਗ ਹੈ ਅਤੇ ਇਹ ਪ੍ਰਾਰਥਨਾ, ਚਿੰਤਨ, ਤੋਬਾ ਅਤੇ ਉਮੀਦ ਨਾਲ ਜੁੜਿਆ ਹੋਇਆ ਹੈ। ਦੂਸਰੇ ਐਤਵਾਰ ਨੂੰ ਜਗਾਈ ਜਾਂਦੀ ਮੋਮਬੱਤੀ ਨੂੰ ਪਿਆਰ ਦੀ ਮੋਮਬੱਤੀ ਜਾਂ ਬੈਤਲਹਮ ਮੋਮਬੱਤੀ ਵੀ ਕਿਹਾ ਜਾਂਦਾ ਹੈ। ਆਮ ਤੌਰ ਤੇ ਜਾਮਨੀ ਜਾਂ ਵਾਇਲਟ ਰੰਗ ਦੀ ਹੁੰਦੀ ਹੈ। ਇਹ ਸਾਨੂੰ ਬੈਤਲਹਮ ਵਿੱਚ ਪਵਿੱਤਰ ਪਰਿਵਾਰ ਨੂੰ ਅਨੁਭਵ ਦਾ ਯਾਦ ਕਰਾਉਂਦੀ ਹੈ। ਇਸ ਨੂੰ ਪਿਆਰ ਦੀ ਮੋਮਬੱਤੀ ਵੀ ਕਿਹਾ ਜਾਂਦਾ ਹੈ, ਜੋ ਰਾਇਲਟੀ ਨਾਲ ਜੁੜਿਆ ਹੋਇਆ ਰੰਗ ਹੈ ਅਤੇ ਸਾਨੂੰ ਯਾਦ ਦਿਵਾਉਂਦਾ ਹੈ ਕਿ ਮਸੀਹ ਰਾਜਿਆਂ ਦਾ ਰਾਜਾ ਹੈ ਅਤੇ ਬੈਤਲਹਮ ਵਿੱਚ ਇੱਕ ਨਵੇਂ ਰਾਜੇ ਦੀ ਆਉਣ ਦੀ ਉਡੀਕ ਕਰਦੇ ਹਨ। ਤੀਸਰੀ ਮੋਮਬੱਤੀ ਆਨੰਦ, ਗੁਲਾਬੀ ਰੰਗ ਦੀ ਮੋਮਬੱਤੀ, ਜਿਸ ਨੂੰ ਖੁਸ਼ੀ, ਆਨੰਦ ਅਤੇ ਸਤਾਇਸ਼ ਦੀ ਮੋਮਬੱਤੀ ਵੀ ਕਿਹਾ ਜਾਂਦਾ ਹੈ। ਆਮਦ ਦੀ ਤੀਸਰੀ ਮੋਮਬੱਤੀ, ਜੋ ਆਨੰਦ ਜਾਂ ਖੁਸ਼ੀ ਜਾਂ ਸਤਾਇਸ਼ ਦੀ ਮੋਮਬੱਤੀ ਹੈ, ਇਹ ਮੋਮਬੱਤੀ ਚਰਵਾਹਿਆਂ ਦੀ ਯਾਦ ਦਿਵਾਉਂਦੀ ਹੈ, ਜਿਵੇਂ ਕਿ ਅਸੀਂ ਕ੍ਰਿਸਮਸ ਦੀ ਪਹਿਲੀ ਸ਼ਾਮ ਨੂੰ ਚਰਵਾਹਿਆਂ ਵਾਂਗ ਮਸੀਹ ਦੇ ਜਨਮ ਵਿੱਚ ਖੁਸ਼ੀ ਮਨਾਉਣ ਲਈ ਜਾਂਦੇ ਹਾਂ। ਇਸ ਐਤਵਾਰ ਨੂੰ ਗੌਡਿਟ ਐਤਵਾਰ ਵੀ ਕਿਹਾ ਜਾਂਦਾ ਹੈ। ਹਮੇਸ਼ਾ ਪ੍ਰਭੂ ਵਿੱਚ ਆਨੰਦ ਕਰੋ। ਤੀਸਰੀ ਮੋਮਬੱਤੀ ਗੁਲਾਬੀ ਰੰਗ ਦੀ ਹੁੰਦੀ ਹੈ ਅਤੇ ਗੁਲਾਬੀ ਰੰਗ ਆਨੰਦ, ਖੁਸ਼ੀ ਅਤੇ ਸਤਾਇਸ਼ ਦਾ ਪ੍ਰਤੀਕ ਹੈ। ਚੌਥੀ ਮੋਮਬੱਤੀ ਸ਼ਾਂਤੀ ਦੀ ਮੋਮਬੱਤੀ, ਭਾਵ ਕਿ ਦੂਤ ਦੀ ਮੋਮਬੱਤੀ ਕਿਹਾ ਜਾਂਦਾ ਹੈ। ਆਮਦ ਦੀ ਮੋਮਬੱਤੀ ਕ੍ਰਿਸਮਸ ਤੋਂ ਪਹਿਲਾਂ ਆਖਰੀ ਹਫ਼ਤੇ ਦੀ ਸ਼ੁਰੂਆਤ ਨੂੰ ਦਰਸਾਉਂਦੀ ਹੈ ਅਤੇ ਇਹ ਪ੍ਰਾਰਥਨਾ ਦਾ ਸਮਾਂ ਹੈ। ਇਸ ਨੂੰ ਦੂਤ ਦੀ ਮੋਮਬੱਤੀ ਵੀ ਕਿਹਾ ਜਾਂਦਾ ਹੈ। ਇਹ ਚਿੱਟੇ ਰੰਗ ਦੀ ਹੁੰਦੀ ਹੈ, ਜੋ ਮਸੀਹ ਦੁਆਰਾ ਸੰਸਾਰ ਵਿੱਚ ਲਿਆਂਦੀ ਗਈ ਸ਼ੁੱਧਤਾ, ਸ਼ਾਂਤੀ ਅਤੇ ਨਿਆਂ ਨੂੰ ਦਰਸਾਉਂਦੀ ਹੈ ਕਿ ਮਸੀਹ ਪਾਪ ਤੋਂ ਰਹਿਤ ਅਤੇ ਸ਼ੁੱਧ ਹੈ। ਕ੍ਰਿਸਮਸ ਵਾਲੇ ਦਿਨ ਵੀ ਚਿੱਟੇ ਰੰਗ ਦੀਆਂ ਮੋਮਬੱਤੀਆਂ ਜਗਾਈਆਂ ਜਾਂਦੀਆਂ ਹਨ, ਜੋ ਯਿਸੂ ਮਸੀਹ ਦੇ ਇਹ ਪ੍ਰਤੀਕ ਹਨ ਕਿ ਯਿਸੂ ਮਸੀਹ ਜਗਤ ਦਾ ਚਾਨਣ ਹੈ। ਹੈਪੀ ਕ੍ਰਿਸਮਸ! ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।